ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਜਿਨ੍ਹਾਂ ਨੇ ਅਗੇਤੇ ਝੋਨੇ ਲਾਏ ਆ, ਜਿਨ੍ਹਾਂ ਦੇ ਝੋਨੇ ਮਹੀਨੇ ਤੋਂ ਵੱਧ ਦੇ ਹੋ ਚੁੱਕੇ ਆ, ਵੀਹ ਦਿਨ ਤੋਂ ਵੱਧ ਜਿਨ੍ਹਾਂ ਦੀ ਉਮਰ ਹੋ ਚੁੱਕੀ ਆ, ਤੁਸੀਂ ਯੂਰੀਆ ਪਾਉਣੇ ਹੋ, ਕੋਈ ਵੀ ਸਮਾਨ ਪਾਉਣੇ, ਆਪਦੇ ਖੇਤ ਦੇ ਵਿੱਚ ਗੇੜਾ ਕੱਢਦੇ ਹੋ, ਸਪਰੇਅ ਕਰਦੇ ਹੋ ਜਾਂ ਵੈਸੇ ਕੋਈ ਵੱਟਾਂ ਉੱਤੇ ਗੇੜਾ ਮਾਰਦੇ ਹੋ, ਬੌਣੇ ਬੂਟਿਆਂ ਦਾ ਕਿਤੇ ਕਿਤੇ ਦਿਖਾਈ ਦਿੱਤਾ ਰੋਗ, ਤੁਸੀਂ ਆਪਣੇ ਖੇਤਾਂ ਨੂੰ ਜੱਜ ਕਰ ਲਓ। ਵਰਾਇਟੀ ਮਗਰ ਨਾ ਪਾਓ ਕਿ ਸਾਡੇ ਹਾਈਬ੍ਰਿਡ 'ਚ ਵਾਧਾ ਆ ਰਿਹਾ ਹੈਗਾ, ਸਾਡੇ ਪਰਮਲ 'ਚ ਵਾਧਾ ਆ ਰਿਹਾ ਹੈਗਾ ਜਾਂ ਬਾਸਮਤੀ 'ਚ, ਕਿਸੇ 'ਚ ਵੀ ਆ ਸਕਦਾ। ਝੋਨਾ ਜੇ ਲੱਗਿਆ ਹੋਇਆ, ਕੋਈ ਵੀ ਲੱਗਿਆ ਹੋਇਆ, ਉਹਦੇ ਵਿੱਚ ਇਸ ਰੋਗ ਆ ਸਕਦਾ ਹੈਗਾ। ਇਹਦਾ ਜਿਹੜਾ ਹਰਿਆਣਾ ਯੂਨੀਵਰਸਿਟੀ ਨੇ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ਪਨੀਰੀ ਦੇ ਵਿੱਚ ਆ ਗਿਆ, ਤੁਸੀਂ ਪਨੀਰੀਆਂ ਦੇ ਵਿੱਚ ਤੇਲੇ ਮਾਰ ਸਪਰੇਅ ਕਰ ਲਓ, ਤਾਂ ਕਿ ਰਸ ਚੂਸਕ ਕੀੜੇ ਇਨਫੈਕਟਡ ਬੂਟੇ ਦਾ ਰਸ ਚੂਸ ਕੇ ਹੋਰ ਰਸ ਚੂਸਣ ਦੀ ਕੋਸ਼ਿਸ਼ ਕਰਨਗੇ, ਤਾਂ ਇਹ ਬਿਮਾਰੀ ਵੀ ਨਾਲ ਹੀ ਚਲੀ ਜਾਂਦੀ ਹੈ ਉਹਨਾਂ ਦੇ। ਇਸੇ ਤਰੀਕੇ ਨਾਲ ਹੀ ਸਾਰੇ virus ਬਨਸਪਤੀ ਦੇ ਵਿੱਚ ਗਾਹਾਂ ਦੀ ਗਾਹਾਂ ਫੈਲਦੇ ਹੈਗੇ ਆ। ਤੁਹਾਨੂੰ ਲੋੜ ਹੈਗੀ ਆ, ਹੁਣ ਕਾਫੀ ਜ਼ਿਆਦਾ ਫੋਨ ਆ ਰਹੇ ਆ, ਫੋਟੋਆਂ ਆ ਰਹੀਆਂ, ਇਨਬਾਕਸ ਸਾਰਾ ਭਰਿਆ ਪਿਆ ਹੈਗਾ ਕਿ ਮਲੋਟ ਦੇ ਵਿੱਚ, ਲੁਧਿਆਣੇ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਕਿਤੇ ਕਿਤੇ ਖੇਤਾਂ ਦੇ ਵਿੱਚ ਅਗੇਤਾ ਝੋਨਾ ਜਿੱਥੇ ਲੱਗਿਆ ਸੀਗਾ, ਵਰਖਾ ਦੀ ਕਮੀ ਆਈ ਹੈਗੀ, ਝੋਨਾ ਤਾਂ ਵੈਸੇ ਹੀ ਥੋੜ੍ਹਾ ਜਿਹਾ ਸਟ੍ਰੈਸ ਦੇ ਵਿੱਚ ਚੱਲ ਰਿਹਾ ਹੈਗਾ, ਪਰ ਬੌਣੇ ਬੂਟੇ ਵੀ ਦਿਖਾਈ ਦੇ ਰਹੇ ਆ। ਆਪਾਂ ਇਹਦਾ ਇਲਾਜ ਕੋਈ ਨਹੀਂ ਕਰ ਸਕਦੇ। ਕਿਸੇ ਵੀ virus ਦਾ ਪਹਿਲੀ ਗੱਲ ਇਲਾਜ ਨਹੀਂ ਹੈਗਾ, ਚਾਹੇ ਬਨਸਪਤੀ ਦੇ ਵਿੱਚ ਹੈ, ਚਾਹੇ ਮਨੁੱਖਾਂ ਦੇ ਵਿੱਚ ਹੈ, ਚਾਹੇ ਪਸ਼ੂਆਂ ਦੇ ਵਿੱਚ ਹੈ। ਉਹਦਾ ਪ੍ਰੀਵੈਂਟਿਵ ਕੰਟਰੋਲ ਹੋ ਸਕਦਾ, ਜੇ ਆ ਜਾਂਦਾ ਹੈਗਾ ਤਾਂ ਜਿਹੇ ਜਿਹੇ ਲੱਛਣ ਹੈਗੇ ਆ ਉਸ ਤਰ੍ਹਾਂ ਹੱਲ ਕਰਨਾ ਪੈਂਦਾ ਹੈਗਾ। ਇਹ 'ਤੇ ਕੋਈ ਯੂਨੀਵਰਸਿਟੀ ਦੀ ਵੀ ਜਲਦੀ ਕੋਈ ਐਡਵਾਈਜ਼ਰੀ ਜਾਰੀ ਹੋਊਗੀ, ਪਰ ਤੁਸੀਂ ਆਪਦੇ ਖੇਤਾਂ ਦੇ ਵਿੱਚ ਇਹਦੀ ਸੈਂਪਲਿੰਗ ਕਰ ਸਕਦੇ ਹੋ। ਜੇਕਰ ਆਪਾਂ ਨੂੰ ਕਨਫਰਮ ਹੋ ਜਾਂਦਾ ਵੀ ਬੌਣੇ ਬੂਟੇ ਦਾ ਹੀ ਰੋਗ ਆ, ਬੂਟਾ ਗਰੋਥ ਨਹੀਂ ਕਰ ਰਿਹਾ, ਉਹਦੀਆਂ ਜੜ੍ਹਾਂ ਬਰਾਊਨਿਸ਼ ਹੋ ਚੁੱਕੀਆਂ ਹੈਗੀਆਂ, ਉਹ ਤਾਂ ਵੈਸੇ ਵੀ ਹੋ ਜਾਂਦੀਆਂ ਕਈ ਖੇਤਾਂ ਦੇ ਵਿੱਚ ਬਰਾਊਨਿਸ਼, ਸ਼ੋਰੇ ਵਾਲੇ ਪਾਣੀ ਜਿੱਥੇ ਜ਼ਿਆਦਾ ਲੱਗਦੇ ਆ, ਸ਼ੋਰੇ ਦੇ ਅੰਸ਼ ਜ਼ਿਆਦਾ ਅੰਸ਼ ਹੈਗੇ ਆ ਜੜ੍ਹਾਂ ਦੇ ਨੇੜੇ, ਤਾਂ ਇੱਕ ਵਾਰੀ ਕਨਫਰਮੇਸ਼ਨ ਹੋ ਜਾਂਦੀ ਹੈਗੀ ਆ, ਆਪਾਂ ਨੂੰ ਇਹ ਸਾਰੇ ਇਨਫੈਕਟਡ ਬੂਟੇ ਖੇਤ ਚੋਂ ਬਾਹਰ ਕੱਢ ਕੇ ਟੋਏ 'ਚ ਨੱਪਣੇ ਪੈਣਗੇ। ਇਹ ਸੁੱਕਣਗੇ, ਆਪਾਂ ਇੰਤਜ਼ਾਰ ਨਹੀਂ ਕਰ ਸਕਦੇ। ਇਹ ਇਹਨਾਂ ਨੂੰ ਬੱਲੀ ਆਵੇਗੀ ਜਾਂ ਨਹੀਂ ਆਵੇਗੀ, ਆਪਾਂ ਇੰਤਜ਼ਾਰ ਨਹੀਂ ਕਰ ਸਕਦੇ। ਪਹਿਲਾਂ ਪਿਛਲੇ ਦੋ ਸਾਲ ਪਹਿਲਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਇਹ ਦੇਖਣ ਨੂੰ ਮਿਲ ਚੁੱਕਿਆ, ਅਤੇ ਨੁਕਸਾਨ ਵੀ ਇਹ ਜ਼ਿਆਦਾ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਹੋਇਆ ਸੀ, ਠੰਡੇ ਇਲਾਕਿਆਂ ਦੇ ਵਿੱਚ ਹੋਇਆ ਸੀ, ਜਿੱਥੇ ਕਿ ਸਵੇਰ ਦੇ ਸਮੇਂ ਓਸ ਪੈਂਦੀ ਹੈ, ਝੋਨਾ ਕਈ ਵਾਰ ਅਗੇਤਾ ਵੀ ਲੱਗਣਾ ਸ਼ੁਰੂ ਹੋ ਜਾਂਦਾ ਉੱਥੇ, ਕਿਉਂਕਿ ਉਸ ਏਰੀਏ ਦੇ ਵਿੱਚ ਬਨਸਪਤੀ ਵੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਹਰਾਪਣ ਖਾਲੀ ਜਗ੍ਹਾ ਦੇ ਵਿੱਚ ਹੈਗਾ, ਅਤੇ ਉੱਥੇ ਇਸ ਬਿਮਾਰੀ ਦੇ ਅੰਸ਼ ਕਿਸੇ ਵੀ ਹੋਰ ਜੰਗਲੀ ਪੌਦੇ ਦੇ ਉੱਤੇ ਜਿੰਦਾ ਰਹਿੰਦੇ ਹੈਗੇ ਆ। ਤਾਂ ਜਿੰਨੇ ਵੀ ਰਸ ਚੂਸਕ ਕੀੜੇ ਹੈਗੇ ਆ, ਇਹ ਰਸ ਚੂਸਣ ਦੀ ਕੋਸ਼ਿਸ਼ ਕਰਦੇ ਆ, ਆਪਣੀਆਂ ਪੀੜ੍ਹੀਆਂ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰਦੇ ਆ, ਅਤੇ ਆਖਰ ਇਹ ਜਿਹੇ ਝੋਨੇ ਦੇ ਵਿੱਚ ਟਰਾਂਸਫਰ ਹੋ ਜਾਂਦਾ ਹੈਗਾ। ਪਹਿਲਾਂ ਇਹਨੂੰ ਚੀਨੀ virus ਕਿਹਾ ਗਿਆ, ਫਿਰ Fiji virus ਕਿਹਾ ਗਿਆ, ਹੁਣ ਇਹਨੂੰ ਡਵਾ dwarf virus ਕਿਹਾ ਜਾ ਰਿਹਾ ਹੈਗਾ। ਕੋਈ ਵੀ ਹੋ ਸਕਦਾ, ਬਟ ਕਿਸੇ ਫੰਗੀਸਾਈਡ ਦੇ ਨਾਲ, ਬੈਕਟੀਰੀਸਾਈਡ ਦੇ ਨਾਲ, ਕਿਸੇ ਬਾਇਓਲੋਜੀਕਲ ਪ੍ਰੋਡਕਟ ਦੇ ਨਾਲ, ਕਿਸੇ ਨਿਊਟਰੀਐਂਟ ਦੇ ਨਾਲ ਇਹ ਬੂਟੇ ਨੂੰ ਠੀਕ ਨਹੀਂ ਕੀਤਾ ਜਾ ਸਕਦਾ। ਸਿਰਫ ਖੇਤ ਚੋਂ ਕੱਢ ਕੇ ਟੋਏ ਪੱਟ ਕੇ ਨੱਪਿਆ ਹੀ ਜਾ ਸਕਦਾ ਹੈਗਾ। ਤੁਸੀਂ ਪਹਿਲੀ ਗੱਲ ਇਹਨੂੰ ਘਬਰਾਉਣਾ ਨਹੀਂ ਹੈਗਾ, ਆ ਗਿਆ ਕੋਈ ਗੱਲ ਨਹੀਂ, ਥੋੜ੍ਹੀ ਮਾਤਰਾ 'ਚ ਆ ਸਕਦਾ ਹੈਗਾ। ਜ਼ਿਆਦਾ ਖੇਤਾਂ ਦੇ ਵਿੱਚ ਹੁਣ ਅੱਗ ਨਹੀਂ ਲੱਗ ਰਹੀ, ਠੀਕ ਹੈ। ਜ਼ਿਆਦਾ ਖੇਤਾਂ ਦੇ ਵਿੱਚ ਆਸੇ-ਪਾਸੇ ਨਹਿਰਾਂ ਦੇ ਕੋਲ ਨਦੀਨ ਹੋ ਸਕਦਾ ਹੈਗਾ। ਸਾਰੇ ਕਿਸਾਨ ਇੱਕ ਮੋਰੀ ਨਹੀਂ ਲੰਘਦੇ ਹੈਗੇ। ਕਿਸੇ ਨੇ ਹੋ ਸਕਦਾ ਵੀ ਪਨੀਰੀ ਦੇ ਵਿੱਚ ਸਪਰੇਅ ਨਾ ਕਰੀ ਹੋਵੇ, ਹੋ ਸਕਦਾ ਕਿਸੇ ਨੇ ਲੇਟ ਕਰੀ ਹੋਵੇ, ਇਹ ਅੱਠਵੇਂ ਦਸਵੇਂ ਦਿਨ ਪਨੀਰੀ ਦੇ ਵਿੱਚ ਆ ਗਿਆ ਹੋਵੇ ਅਤੇ ਆਪਾਂ ਸਪਰੇਅ ਲੇਟ ਕੀਤੀ ਹੋਵੇ, ਤੇਲਾ ਮਾਰ ਲਿਆ ਹੋਵੇ, ਪਰ virus ਉਹਦੇ ਵਿੱਚ ਜਿੰਦਾ ਹੋਵੇ। ਇਸ ਤਰ੍ਹਾਂ ਦੇ ਕਈ ਜਿਹੜੇ ਚਾਂਸ ਬਣਦੇ ਹੈਗੇ ਆ, ਪਰ ਤੁਸੀਂ ਘਬਰਾਉਣਾ ਨਹੀਂ ਹੈਗਾ, ਬੂਟੇ ਬਾਹਰ ਕੱਢ ਕੇ ਨੱਪ ਦੇਣੇ ਹੈਗੇ ਆ। ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਉਸ ਸਮੇਂ ਵੀ ਸਮਾਨ ਵਿਕਿਆ ਸੀ ਅਤੇ ਇਸ ਵਾਰ ਵੀ ਵਿਕ ਸਕਦਾ ਹੈਗਾ। ਫਸਲ ਦੇ ਵਿੱਚੋਂ ਹੀ ਆਪਾਂ ਨੇ ਸਾਰੀ ਆਮਦਨ ਕੱਢਣੀ ਹੁੰਦੀ ਹੈ ਅਤੇ ਪੰਜਾਬ ਦੀ ਤਾਂ ਰਾਜਨੀਤੀ ਦਾ ਵੀ ਰਾਹ ਖੇਤਾਂ ਦੇ ਵਿੱਚੋਂ ਹੋ ਕੇ ਲੰਘਦਾ ਹੈਗਾ ਅਤੇ ਲੁੱਟ ਦਾ ਰਾਹ ਵੀ ਖੇਤਾਂ 'ਚੋਂ ਹੋ ਕੇ ਲੰਘਦਾ। ਜਿਵੇਂ ਡੀ ਏ ਪੀ ਨਕਲੀ ਵਿਕ ਗਈ, ਹੋਰ ਪਤਾ ਨਹੀਂ ਕਿੰਨਾ ਕੁ ਮਟੀਰੀਅਲ ਨਕਲੀ ਵਿਕਦਾ ਹੋਊਗਾ। ਤੁਹਾਨੂੰ ਬਿਨਾਂ ਲੋੜ ਤੋਂ ਖੁਰਾਕ ਪੂਰੀ ਕਰਨ ਤੋਂ ਇਲਾਵਾ ਜਿੰਨੀ ਵੀ ਮੈਡੀਸਨ ਮੈਡੀਸਨ ਆ ਨਾ, ਜਿਵੇਂ ਉਸ ਤਰੀਕੇ ਨਾਲ ਪੈਸਟੀਸਾਈਡ ਆ, ਇਹ ਇੱਕ ਲੋੜ ਦੇ ਮੁਤਾਬਕ ਵਰਤੀ ਜਾਣੀ ਚਾਹੀਦੀ ਸੀ। ਇਹ ਨਹੀਂ ਹੈਗਾ ਕਿ ਮੇਰੇ ਗੁਆਂਢੀ ਨੇ ਪਾ ਦਿੱਤੀ ਤੇ ਮੈਂ ਵੀ ਪਾ ਦੇਣੀ ਹੈਗੀ ਆ। ਕਿਸੇ ਵੀ ਚੀਜ਼ ਦਾ ਰਿਜ਼ਲਟ ਆ ਰਿਹਾ ਤਾਂ ਉਹਨੂੰ ਡਬਲ ਡੋਜ਼ ਵੀ ਪਾਉਣ ਦੀ ਕੋਸ਼ਿਸ਼ ਨਾ ਕਰੋ। ਆਉਣ ਵਾਲੀਆਂ ਵੀਡੀਓ ਵਿੱਚ ਤੁਹਾਡੇ ਨਾਲ ਮਿਲਾਂਗੇ। ਅੱਜ ਦੇ ਵਿਸ਼ੇ ਵਿੱਚ ਇੰਨੀ ਕੁ ਜਾਣਕਾਰੀ ਦੇਣੀ ਸੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Thank you.